ਬਿੱਤ ਸੋ ਸਾਧ ਸੰਗਤ ਜੀ ਅਸੀਂ ਹਰ ਰੋਜ਼ ਕੋਈ ਨਾ ਕੋਈ ਪੰਥਰਤਨ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਜਿਹੜਾ ਕਥਾ ਵਿਚਾਰ ਹੈ ਸਾਡੇ ਦਰਸ਼ਕਾਂ ਤੱਕ ਸਾਡੇ ਸਰੋਤਿਆਂ ਤੱਕ ਅਸੀਂ ਉਸ ਨੂੰ ਪਹੁੰਚਾਉਣ ਦਾ ਪੂਰਾ ਉਪਰਾਲਾ ਕਰਦੇ ਆ ਤੇ ਇਹ ਕਥਾ ਵਿਚਾਰ ਜਿਹੜੇ ਲਗਾਤਾਰ ਸਾਡੇ ਕਰਮ ਬਿਲਾ ਸਵੀ ਦੀਆਂ ਜੜ੍ਹਾਂ ਉਖਾੜਨ ਦੀ ਕੋਸ਼ਿਸ਼ ਕੀਤੀ ਇੱਕ ਡਾਕਟਰ ਫਰਾਇਡ ਇੱਕ ਕੌਰਲ ਮੌਲਕਸ ਡਾਕਟਰ ਫਰਾਇਡ ਨੇ ਜਰਮਨੀ ਦੇ ਇਸ ਪ੍ਰਸਿੱਧ ਡਾਕਟਰ ਨੇ ਐਲਾਨੀਆਂ ਕਰ ਦਿੱਤਾ 90% ਦੀ ਰੋਗ ਜੱਦੀ ਰੋਗ ਹੁੰਦੇ ਨੇ ਮਾਂ-ਬਾਪ ਤੋਂ ਆਉਂਦੇ ਨੇ ਮਾਂ-ਬਾਪ ਨੂੰ ਸ਼ੂਗਰ ਸੀ ਸ਼ੱਕਰ ਦੀ ਬਿਮਾਰੀ ਸੀ ਅਗੋਂ ਬੱਚਿਆਂ ਨੂੰ ਮਾਂ-ਬਾਪ ਦੀਆਂ ਅੱਖਾਂ ਕਮਜ਼ੋਰ ਸਨ ਲਗੋਂ ਬੱਚਿਆਂ ਦੀ ਕਮਜ਼ੋਰ ਮਾਪੇ ਨੂੰ ਕੋਈ ਭਿਆੰਕਰ ਰੋਗ ਸੀ ਅਗੋਂ ਬੱਚਿਆਂ ਨੂੰ ਤਾਂ ਡਾਕਟਰ ਫਰਾਇਡ ਨੇ ਕਹਿ ਦਿੱਤਾ ਮਨੁੱਖ ਦੇ ਸਰੀਰਕ ਰੋਗਾਂ ਲਈ ਸਰੀਰਕ ਦੁੱਖਾਂ ਲਈ 90% ਜ਼ਿੰਮੇਵਾਰ ਨੇ ਮਾਪੇ ਉਹਨੇ ਇੱਕ ਹੋਰ ਵੀ ਐਲਾਨ ਕੀਤਾ ਸੀ ਜਰਮਨ ਗਵਰਨਮੈਂਟ ਨੇ ਨਹੀਂ ਬਣਿਆ ਸੀ ਰੋਗੀ ਮਾਪੇ ਕੋਲੋਂ ਬੱਚੇ ਪੈਦਾ ਕਰਨ ਦਾ ਹੱਕ ਖੋਲੋ ਸ਼ੂਗਰ ਦੇ ਮਰੀਜ਼ ਨੇ ਇਹ ਹੱਕ ਉਹਨਾਂ ਕੋਲ ਖੋਲੋ ਬੱਚੇ ਸ਼ੂਗਰ ਦੇ ਮਰੀਜ਼ ਹੋਣਗੇ ਭਿਆੰਕਰ ਮਰੀਜ਼ ਨੇ ਕੋੜ ਦਾ ਰੋਗੀ ਹੈ ਬੱਚੇ ਕੋੜੀ ਹੋਣਗੇ ਉਹਨੇ ਐਲਾਨ ਹੀ ਆ ਗਿਆ ਸੀ ਇਸ ਤਰ੍ਹਾਂ ਦੇ ਭਿਆੰਕਰ ਰੋਗੀਆਂ ਕੋਲੋਂ ਇਹ ਹੱਕ ਖੋਲੋ ਬੱਚੇ ਪੈਦਾ ਕਰਨ ਦਾ ਕਿਉਂਕਿ ਬੱਚੇ ਰੋਗੀ ਹੋਣਗੇ ਅੱਗੋਂ ਜਿਹੜੀ ਪੀੜ੍ਹੀ ਹੈ ਫਿਰ ਰੋਗੀ ਹੋਵੇਗੀ ਕਾਰਲ ਮਾਰਕਸ ਨੇ ਕਹਿ ਦਿੱਤਾ ਤੇਰੀ ਆਰਥਿਕ ਔਕੜਾਂ ਲਈ ਜ਼ਿੰਮੇਵਾਰ ਸਮਾਜ ਹੈ ਤੂੰ ਨਹੀਂ ਹੈ ਇੱਕ ਮਨੁੱਖ ਇਤਨਾ ਚੋਟੀ ਦਾ ਧਨવાન ਹੋ ਗਿਆ ਐਸ ਵਾਸਤੇ ਤੂੰ Niradhan ਰਹਿ ਗਿਆ ਇੱਕ ਮਨੁੱਖ ਨੇ ਸਾਰਾ ਧਨ ਆਪਣੇ ਕੋਲ ਇਕੱਠਾ ਕਰ ਲਿਆ ਹੈ ਸਾਗਰ ਦੀ ਤਰ੍ਹਾਂ ਤੇਰੇ ਤੱਕ ਪਹੁੰਚਣਾ ਹੀ ਔਖਾ ਹੋ ਗਿਆ ਤੇਰੀ Niradhanਤਾ ਲਈ ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ ਇਹਨਾਂ ਦੋਹਾਂ ਨੇ ਬਹੁਤ ਵੱਡੀ ਨਾਸਤਿਕਤਾ ਨੂੰ ਜਨਮ ਦਿੱਤਾ ਮੇਰੇ ਸਰੀਰਕ ਦੁੱਖਾਂ ਲਈ ਰੋਗਾ ਲਈ ਮਾਪੇ ਜ਼ਿੰਮੇਵਾਰ ਤੇ ਮੇਰੀ ਆਰਥਿਕ ਔਕਣਾ ਲਈ ਸਮਾਜ ਜ਼ਿੰਮੇਵਾਰ ਫਿਰ ਮੈਂ ਤੇ ਨਿਰਦੋਸ਼ ਮੈਂ ਤੇ ਕੁਝ ਵੀ ਨਹੀਂ ਫਿਰ ਤੇ ਮੇਰੇ ਤੇ ਕੋਈ ਜ਼ਿੰਮੇਵਾਰੀ ਆਇਦ ਨਹੀਂ ਹੁੰਦੀ ਇਹ ਸ ਖਿਆਲ ਦੇ ਨਾਲ ਉਸ ਵਕਤ ਬੇਸਤਰ ਨੌਜਵਾਨ ਬੱਚੇ ਉਹਨਾਂ ਦੇ ਮਨ ਦੇ ਚ ਮਾਪੇ ਬਾਪ ਦਾ ਸਨਮਾਨ ਘਟ ਗਿਆ ਇਸ ਖਿਆਲ ਦੇ ਨਾਲ ਬੇਸਰ ਦੁਨੀਆ ਦੇ ਗਰੀਬ ਮਜ਼ਦੂਰ ਕਿਸਾਨ ਅਮੀਰਾਂ ਦੇ ਖਿਲਾਫ ਹੋ ਗਏ ਅਮੀਰ ਸਮਾਜ ਦੇ ਖਿਲਾਫ ਹੋ ਗਏ ਕਿਉਂਕਿ ਕਾਰਲ ਮਾਰਕਸ ਕਹਿੰਦਾ ਹੈ ਮੇਰੀ ਆਰਥਿਕ ਔਖਣਾ ਲਈ ਇਹ ਅਮੀਰ ਜ਼ਿੰਮੇਵਾਰ ਹੈ ਸਮਾਜ ਜ਼ਿੰਮੇਵਾਰ ਹੈ ਤੇ ਫਰਾਈਡ ਕਹਿੰਦਾ ਹੈ ਮੇਰੇ ਸਰੀਰਕ ਰੋਗਾਂ ਲਈ ਮਾਂ ਬਾਪ ਜ਼ਿੰਮੇਵਾਰ ਨੇ ਗੁਰਬਾਣੀ ਬੁਲੰਦ ਬਾਗ ਕਹਿੰਦੀ ਹੈ ਨਹੀਂ ਨਾ ਸਮਾਜ ਦੋਸ਼ੀ ਹੈ ਨਾ ਮਾਂ ਬਾਪ ਦੋਸ਼ੀ ਨੇ ਤੂੰ ਦੋਸ਼ੀ ਹੈ ਦੱਦਾ ਦੋਸ਼ ਨਾ ਦੇਵ ਕਾਹੂ ਦੋਸ ਕਰਮਾ ਆਪਣੇਆ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ ਨਾ ਦੀਜੇ ਅਵਰ ਜਨਾ ਤੇਰੇ ਕਰਮ ਐਸੇ ਸਨ ਉਹਨਾਂ ਕਰਕੇ ਮਾਂ ਬਾਪ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਮਾਂ ਬਾਪ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਭਾਈ ਬੇਣਾ ਦਾ ਸੰਜੋਗ ਹੋਇਆ ਇਸ ਤਰ੍ਹਾਂ ਦੇ ਰਿਸ਼ਤੇ ਬਣੇ ਨੇ ਤੇਰੇ ਕਰਮ ਹੀ ਐਸੇ ਨੇ ਤਾਂ ਹੀ ਤੈਨੂੰ ਸੰਸਾਰ ਵਿੱਚ ਇੰਨਾ ਹੀ ਕੁਝ ਪ੍ਰਾਪਤ ਹੋਇਆ ਹੈ ਅਰਥ ਇਤਨਾ ਕੁਝ ਪ੍ਰਾਪਤ ਹੋਇਆ ਨਾ ਦੋਸ਼ੀ ਠਹਰਾ ਕਿਸੇ ਨ ਦੋਸ਼ੀ ਨਾ ਠਹਿਰਾ। ਸਵੈਮ ਤੇਰੇ ਕਰਮ ਦੋਸ਼ੀ ਨੇ ਆਪਣੇ ਕਰਮਾਂ ਨੂੰ ਠੀਕ ਕਰ ਐ ਰਖਵਾਦ ਨ ਕੀਜੇ ਰਹਿਮਨ ਸੁਖਰਤ ਕਰ ਕਰ ਲੀਜੇ ਰਹਿਮਨ ਜੋ ਕੋ ਚਾਹੀਦਾ ਲੈ। ਸੁਖਰਤ ਕਰ ਕਰ ਲੀਜੇ ਰਹਿਮਨ ਸੁਖਰਦੀ ਮਨੁਖ ਇਤਨੇ ਫਿਕਰ ਨਹੀਂ ਕਰਦਾ ਖੈਣ ਹੁਣ ਮੈਂ ਅਰਜ਼ ਕਰਾਂ ਤਨ ਦੀਆਂ ਸਾਰੀਆਂ ਲੋੜਾਂ ਬਾਹਰੋਂ ਪੂਰੀਆਂ ਦੀਆਂ। ਕੋਈ ਅੰਦਰੋਂ ਨਹੀਂ ਪੂਰੀਆਂ ਹੁੰਦੀਆਂ। ਤਨ ਨੂੰ ਮਕਾਨ ਚਾਹੀਦਾ ਹੈ ਬਾਹਰੋਂ ਮਰੇਗਾ। ਤਨ ਨੂੰ ਧਨ ਚਾਹੀਦਾ ਹੈ ਬਾਹਰੋਂ ਮਿਲੇਗਾ ਤਨ ਨੂੰ ਕਪੜੇ ਚਾਹੀਦੇ ਨੇ ਬਾਹਰੋਂ ਮਿਲੇਗਾ ਪਰਵਾਰ ਦੇ ਸੰਬੰਧ ਜੋੜਨੇ ਨੇ ਬਾਹਰੋਂ ਜੁੜੇਗਾ ਲੜਕਾ ਬਾਹਰੋਂ ਵੇਖਣਾ ਪੈਗਾ ਲੜਕੀ ਬਾਹਰੋਂ ਵੇਖਣੀ ਪੈਗੀ ਰਤਬਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅਹੁਦਾ ਚਾਹੀਦਾ ਹੈ ਬਾਹਰੋਂ ਮਿਲੇਗਾ ਕੋਈ ਅੰਦਰੋਂ ਮਹਿਲ ਨਹੀਂ ਮਿਲੇਗਾ ਰਤਬਾ ਨਹੀਂ ਮਿਲੇਗਾ ਤਨ ਸੰਪਦਾ ਅੰਦਰੋਂ ਨਹੀਂ ਮਿਲੇਗੀ ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਦੀ ਹੈ ਔਰ ਬਾਹਰ ਦਾ ਬਹੁਤ ਸਾਰਾ ਸਾਜ਼ੋ ਸਮਾਨ ਕਰਮ ਤੇ ਕਿਰਤ ਨਾਲ ਪ੍ਰਾਪਤ ਹੁੰਦਾ ਹੈ ਕਿਰਤ ਤੇ ਕਰਨੀ ਪਵੇਗੀ ਉਦਮ ਤੇ ਕਰਨਾ ਪਵੇਗਾ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਬਾਹਰੋਂ ਨਹੀਂ ਹੋਵੇਗੀ ਨਾ ਕਿਸੇ ਪਹਾੜ ਚੋਂ ਪ੍ਰਮਾਤਮਾ ਮਿਲਣਾ ਹੈ ਨਾ ਕਿਸੇ ਗੁਫਾ ਤੋਂ ਨਾ ਕਿਸੇ ਦਰਿਆ ਤੋਂ ਨਾ ਸੂਰਜ ਚੰਦ ਤਾਰਿਆਂ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ ਮੈਨੂੰ ਬਾਰੋਂ ਮਨ ਚਾਹਾ ਪ੍ਰਾਪਤ ਨਹੀਂ ਹੋ ਸਕਿਆ ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਪਰ ਆਲਬਤ ਠੀਕ ਨਹੀਂ ਸੀ ਪਰਿਸਥਿਤੀ ਠੀਕ ਨਹੀਂ ਸੀ ਉਦਮ ਤੇ ਮੈਂ ਬਹੁਤ ਕੀਤੀ ਤਨ ਮਿਹਨਤ ਤੇ ਮੈਂ ਬੜੀ ਕੀਤੀ ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ ਕਈ ਕੋਟ ਘਾਲੇ ਥਕ ਪਾਏ ਵਿਚਾਰੇ ਥਕ ਜਾਂਦੇ ਟੁੱਟ ਜਾਂਦੇ ਕਈ ਕੋਟ ਘਾਲੇ ਥਕ ਪਾਏ ਕਈ ਕੋਟ ਬੈਠਤ ਹੀ ਖਾਂਏ ਇੱਕ ਬੱਚੇ ਦਾ ਜਨਮ ਕਿਸੇ ਰਾਜੇ ਦੇ ਘਰ ਹੋ ਗਏ ਅਰਬਾਪਤੀ ਦੇ ਘਰ ਹੋ ਗਏ ਹੁਣ ਉਹ ਬੱਚਾ ਜਨਮ ਤੋਂ ਹੀ ਅਰਬਾਪਤੀ ਜਨਮ ਤੋਂ ਵਧੀਆ ਤੋਂ ਵਧੀਆ ਉਸ ਨੂੰ ਮਹਿਲ ਮਿਲ ਗਏ ਜਨਮ ਤੋਂ ਜਨਮ ਤੋਂ ਅਰਬਾ ਘਰਬਾਂ ਦੀ ਸੰਪਤੀ ਮਿਲ ਗਈ ਹੈ ਕੁਝ ਵੀ ਨਹੀਂ ਕੀਤਾ ਇਸ ਨੇ ਹੁਣ ਹੁਣ ਤੇ ਕੁਝ ਵੀ ਨਹੀਂ ਕੀਤਾ ਇਹ ਕੀ ਹੈ ਇਹ ਪ੍ਰਾਪਤ ਪਰਸਥਿਤੀ ਇਹ ਪਿਛਲੇ ਬੋਏ ਹੋਏ ਕਰਮ ਉਨਾ ਕਰਕੇ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦਾਨੰਗ ਪਰਾਪੁਰਵੇਣ ਭੁਜੰਤੇ ਮਹੀਪਤੇ ਇਤੀ ਪੁਰਬਲਾ ਦਾਨ ਹੈ ਫਲੀਬੂਤ ਹੋ ਗਿਆ ਪੁਰਬਲਾ ਗਿਆਨ ਹੁੰਦਾ ਤੇ ਜਨਮ ਤੋਂ ਹੀ ਬ੍ਰਹਮਗਣੀ ਵੀ ਹੋ ਸਕਦਾ ਸੀ ਜਨਮ ਤੋਂ ਇਹ ਧਾਰਮਕ ਹੋ ਸਕਦਾ ਸੀ بڑے ਛੋਟੇ ਛੋਟੇ 마ਸੂਮ ਬੱਚੇ ਧਾਰਮਕ ਹੋਏ ਨੇ ਬੜੀ ਲਗਨ ਵਾਲੇ ਹੋਏ ਨੇ ਸੰਸਾਰ ਦਾ ਇਤਿਹਾਸ ਭਰਿਆ ਭੇ ਕਿ ਜੇਕਰ ਤੁਹਾਡੇ ਸਾਹਮਣੇ ਵਿਚਾਰਾ ਮੈਂ ਰੱਖਾਂਗਾ ਉਹ ਪੁਰਬਲੇ ਸੰਸਕਾਰ ਹੁੰਦੇ ਨੇ これぐらいから問題だ。